ਬਹੁਤ ਸ਼ਾਨਦਾਰ ਗੱਡੀ ਹੈ, ਦੋ ਹਜ਼ਾਰ ਅਠਾਰਾਂ ਮਾਡਲ Z D I Dzire, ਸੋਲਾਂ ਮਾਡਲ ਹੈ ਜੀ, ਇਹ ਸਪੋਰਟਸ ਮਾਡਲ ਦੇ ਵਿੱਚ ਹੈ। ਇਹ ਵੀ ਤੁਹਾਨੂੰ ਸਵਾ ਪੰਜ ਲੱਖ ਰੁਪਏ ਦੀ ਬਰੀਜਾ ਦਵਾਂਗੇ। ਤੇ K ਦਸ ਆਲਟੋਆਂ ਦੀ ਸਾਡੇ ਕੋਲ ਬਹਾਰ ਹੈ ਇਸ ਟਾਈਮ ਫੁੱਲ। ਤੁਹਾਨੂੰ ਕਾਰ ਮੇਲੇ ਤੇ ਵੀ ਘੱਟੋ ਘੱਟ ਤੁਹਾਨੂੰ ਪੱਚੀ ਤੀਹ ਗੱਡੀਆਂ ਤੁਹਾਨੂੰ ਅਸੀਂ ਆਲਟੋਆਂ ਦੇ ਵਿੱਚ ਦਵਾਂਗੇ। ਟਾਟਾ ਦੀ ਟਿਆਗੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਬਰਨਾਲਾ ਤੋਂ। ਬਹੁਤ ਸੋਹਣਾ ਸਟਾਕ ਸਾਡੇ ਕੋਲ ਇਸ ਟਾਈਮ ਬਰਨਾਲਾ ਬ੍ਰਾਂਚ ਦੇ ਵਿੱਚ ਆਇਆਗਾ। ਬਹੁਤ ਸੋਹਣੀ ਸੋਹਣੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ, ਸੱਜੇ ਪਾਸੇ, ਖੱਬੇ ਪਾਸੇ, ਮਤਲਬ ਪਿੱਛੇ ਤੱਕ, ਮਤਲਬ ਗੱਡੀਆਂ ਬਹੁਤ ਵਧੀਆ ਵਧੀਆ ਗੱਡੀਆਂ ਨੇ। ਮਤਲਬ ਛੋਟੇ ਰੇਟ ਤੋਂ ਲੈ ਕੇ, ਸਵਾ ਲੱਖ ਤੋਂ ਲੈ ਕੇ ਤੁਹਾਨੂੰ ਅਸੀਂ ਦਵਾਂਗੇ ਸੱਤ ਲੱਖ ਦੀ ਰੇਂਜ ਤੱਕ ਦੀਆਂ ਗੱਡੀਆਂ। ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਤੁਹਾਨੂੰ ਦਵਾਂਗੇ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਿਓ, ਵਧੀਆ ਵਧੀਆ ਕਮੈਂਟ। ਜੇ ਵੀਡੀਓ ਵਧੀਆ ਲੱਗੀ ਆ, ਗੱਡੀਆਂ ਵਧੀਆ ਲੱਗੀਆਂ ਨੇ, ਸਟਾਕ ਵਧੀਆ ਲੱਗਿਆ ਜਾਂ ਸਾਡੇ ਬੋਲਣ ਦਾ ਅੰਦਾਜ਼ ਵਧੀਆ ਲੱਗਿਆ, ਜਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਨਾਲ ਨਾਲ ਕਮੈਂਟ ਕਰਕੇ ਜ਼ਰੂਰ। ਤੇਰਾਂ ਅਪ੍ਰੈਲ ਜਿਹੜਾ ਸਾਡਾ ਕਾਰ ਮੇਲਾ ਅਮਰਗੜ੍ਹ ਵਿਖੇ, ਪਹੁੰਚਿਓ ਜ਼ਰੂਰ, ਚਾਹੇ ਗੱਡੀ ਲੈਣੀ ਆ, ਵੇਚਣੀ ਆ, ਚਾਹੇ ਤੁਹਾਨੇ ਲੋਨ ਕਰਾਉਣਾ ਜਾਂ ਫਿਰ ਲੱਕੀ ਡਰਾਅ ਦਾ ਹਿੱਸਾ ਬਣਨਾ। ਲੱਕੀ ਡਰਾਅ ਵੀ ਕੱਢਿਆ ਜਾਂਦਾ ਉੱਥੇ। ਉਹਦੇ ਆਨਲਾਈਨ ਕੂਪਨ ਲੈਣ ਲਈ ਤੁਸੀਂ ਇਹ ਸਾਡੀ ਵੀਡੀਓ ਨੂੰ ਪੰਜ ਲੋਕਾਂ ਕੋਲ ਸ਼ੇਅਰ ਕਰਕੇ ਤੁਸੀਂ ਆਪਦਾ ਕੂਪਨ ਪ੍ਰਾਪਤ ਕਰ ਸਕਦੇ ਹੋ, ਔਰ ਫਿਜ਼ੀਕਲੀ ਉੱਥੇ ਪਹੁੰਚਣਾ ਜ਼ਰੂਰ ਜ਼ਰੂਰੀ ਹੈ ਜ਼ਰੂਰੀ ਹੈ। ਮਲੇਰਕੋਟਲਾ ਜ਼ਿਲ੍ਹੇ ਦਾ ਅਮਰਗੜ੍ਹ ਦੇ ਵਿੱਚ ਕਸਬਾ ਪੈਂਦਾ ਛੋਟਾ, ਉੱਥੇ ਸਾਡਾ ਇੱਕ ਸੈਟਅਪ ਲੱਗਿਆ ਹੋਇਆ, ਉੱਥੇ ਪਹੁੰਚਿਆ ਕਰੋ। ਪਹਿਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਈ ਦੋ ਹਜ਼ਾਰ ਗਿਆਰਾਂ ਮਾਡਲ ਰਿਟਜ਼, ਬਹੁਤ ਸੋਹਣੀ ਗੱਡੀ ਆ ਤੇ ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ, ਓਨਰ ਸੈਕਿੰਡ ਆ, V D I ਆ। ਤੇ ਆਪਾਂ ਤੁਹਾਨੂੰ ਸੱਜੇ ਖੱਬਿਓਂ ਇਧਰੋਂ ਵੀ ਦਿਖਾ ਦੇ ਯਾਰ, ਹਨਾ, ਵਿੱਚੋਂ ਵੀ ਇੱਕ ਵਾਰੀ ਖੋਲ ਕੇ ਜੇ ਦਿਖਾ ਦੇਵੇ। ਵਿੱਚੋਂ ਦੇਖੋ, ਵਿੱਚੋਂ ਸਾਫ਼ ਸੁਥਰੀ ਕਾਰ ਹੈ ਤੇ ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਆ ਤੇ ਗੱਡੀ ਦਾ ਜਿਹੜਾ ਰੇਟ ਆ ਉਹ ਬਹੁਤ ਵਾਜਬ ਹੈਗਾ। ਦੋ ਲੱਖ ਦਸ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਅਸੀਂ ਦੇ ਦਾਂਗੇ। ਗਿਆਰਾਂ ਮਾਡਲ V D I, second owner, ਮਤਲਬ ਮੀਡੀਅਮ ਜੀ ਰੇਂਜ ਦੀਆਂ। ਮਤਲਬ ਜਿਹੇ ਜਿਹਾ ਇਸ ਟਾਈਮ ਸੀਜ਼ਨ ਚੱਲ ਰਿਹਾ, ਲੋਕਾਂ ਕੋਲੇ ਪੈਸੇ ਘੱਟ ਜਾਂਦੇ ਨੇ, ਅਸੀਂ ਉਸ ਹਿਸਾਬ ਨਾਲ ਆਪਣਾ ਸਟਾਕ ਵੀ ਚੇਂਜ ਕਰਿਆ ਹੋਇਆ। ਦੋ ਹਜ਼ਾਰ ਸਤਾਰਾਂ ਮਾਡਲ ਸ਼ਾਨ ਦੀ ਰੈਡੀਗੋ ਹੈ ਜੀ, ਇਹ ਬਹੁਤ ਵਧੀਆ ਗੱਡੀ ਹੈ। ਯੋਕੋਹਾਮਾ ਦੇ ਟਾਇਰ ਨੇ ਤੇ ਕੰਡੀਸ਼ਨ ਵਾਈਜ਼, ਬਾਡੀ ਲਾਈਨ ਦੀ ਪੂਰੀ ਸਾਫ਼ ਗੱਡੀ ਹੈ, ਚਲਾਵੇ ਚਲੂਵੇ ਦੀ ਮਸਤ ਆ ਗੱਡੀ ਪੂਰੀ। ਤੇ ਪਾਵਰ ਵਿੰਡੋ ਤੇ ਪਾਵਰ ਸਟੀਅਰਿੰਗ ਵਾਲਾ ਮਾਡਲ ਹੈ ਜੀ। ਤੁਹਾਨੂੰ ਦਿਖਾ ਰਿਹਾ ਘੁੰਮ ਕੇ ਆਲੇ ਦੁਆਲੇ ਤੇ ਵਧੀਆ ਕਾਰ ਹੈ, ਵਿੱਚੋਂ ਵੀ ਤੁਸੀਂ ਦੇਖ ਲਓ ਇੱਕ ਵਾਰੀ। ਟਾਟਾ ਦੀ ਟਿਆਗੋ ਬਹੁਤ ਵਧੀਆ ਗੱਡੀ ਆ, ਡੀਜ਼ਲ ਦੇ ਵਿੱਚ ਅਠਾਰਾਂ ਮਾਡਲ ਹੈ, ਪੱਚੀ ਪਲੱਸ ਦੀ ਐਵਰੇਜ ਦਿੰਦੀ ਆ ਗੱਡੀ ਇਹ। ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲੀ ਗੱਡੀ ਆ, ਨੱਬੇ ਹਜ਼ਾਰ ਚੱਲੀ ਆ, ਪਹਿਲੇ ਨਾਂ ਦੀ ਕਾਰ ਆ, ਪੀਬੀ ਪੈਂਹਠ ਨੰਬਰ ਦੀ। ਤੇ ਗੱਡੀ ਦਾ ਰੇਟ ਵੀ ਬਹੁਤ ਜਾਇਜ਼ ਆ। ਵਿੱਚੋਂ ਵੀ ਤੁਹਾਨੂੰ ਨਿਗਾਹ ਮਰਵਾ ਦਿੰਦੇ ਆ, ਦੇਖੋ, ਸੋਹਣੀ ਕਾਰ ਆ ਪੂਰੀ ਐਨ, ਸੀਟਿੰਗ ਸੂਟਿੰਗ ਵਗੈਰਾ ਬਹੁਤ ਸੋਹਣੀ ਹੈ ਗੱਡੀ ਦੀ, ਟਾਇਰ ਟੂਰ ਵਗੈਰਾ ਓਕੇ ਨੇ ਗੱਡੀ 'ਚ, ਕੋਈ ਕਿਸੇ ਤਰ੍ਹਾਂ ਦਾ ਕੋਈ ਕੰਮ ਕਰਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਸਾਢੇ ਤਿੰਨ ਲੱਖ ਰੁਪਏ ਦੀ ਗੱਡੀ ਤੁਹਾਨੂੰ ਦਵਾਂਗੇ। ਲਗਭਗ ਇਹ ਗੱਡੀ ਤੋਂ ਤੁਹਾਨੂੰ ਤਿੰਨ ਲੱਖ ਰੁਪਏ ਦਾ ਲੋਨ ਵੀ ਲੈ ਕੇ ਦੇ ਦਾਂਗੇ। ਅਗਲੀ ਗੱਡੀ ਵੱਲ ਲੈ ਕੇ ਚੱਲਦੇ ਹਾਂ। ਪੈਟਰੋਲ ਵਾਲੀ ਆ ਗਈ ਜੀ, ਦੋ ਹਜ਼ਾਰ ਦਸ ਮਾਡਲ ਆਈ ਟਵੰਟੀ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਹੈ। ਇਹ ਸਪੋਰਟਸ ਮਾਡਲ ਦੇ ਵਿੱਚ ਆ, ਟਾਇਰ ਟੂਰ ਵਗੈਰਾ ਓਕੇ ਨੇ, ਅਲਾਏ ਸਪੋਰਟਸ ਮਾਡਲ ਦੇ ਵਿੱਚ ਤਾਂ ਕੰਪਨੀ ਦੀ ਨੇ। ਵਧੀਆ ਕਾਰ ਆ ਪੂਰੀ। ਜ਼ਿਆਦਾ ਡਿਟੇਲ ਲੈਣੀ ਆ ਤਾਂ ਦਿੱਤੇ ਨੰਬਰਾਂ ਤੇ, ਜਿਹੜੇ ਨੀਚੇ ਨੰਬਰ ਦਿੱਤੇ ਹੋਏ ਨੇ, ਉਹ ਨੰਬਰਾਂ ਤੇ ਕਾਲ ਕਰ ਲਿਓ ਜਰੂਰ। ਕਾਲ ਕਰਕੇ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ ਤੇ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ ਡਿਟੇਲ ਦੇਣ ਚ। ਇਹ ਸਾਰੀ ਓਰੀਜਨਲ ਗੱਡੀ ਆ ਜੀ ਸਪਾਰਕ। ਘੱਟ ਪੈਸੇ ਲਾ ਕੇ ਵਧੀਆ ਉੱਚਾ ਮਾਡਲ ਗੱਡੀ ਲੈਣਾ ਚਾਹੁੰਦੇ ਤਾਂ ਪੰਦਰਾਂ ਮਾਡਲ ਗੱਡੀ ਸਾਡੇ ਕੋਲ ਆਈ ਆ। ਇਹ ਬਹੁਤ ਸੋਹਣੀ ਗੱਡੀ ਆ ਤੇ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਅਸੀਂ ਦੇ ਦਿਆਂਗੇ। ਤੇ ਇੰਟੀਰੀਅਰ ਤੁਹਾਨੂੰ ਜੀਤ ਦਿਖਾਊਗਾ, ਵਿੱਚੋਂ ਵੀ ਗੱਡੀ ਦਿਖਾਊਗਾ। ਇੰਟੀਰੀਅਰ ਬਹੁਤ ਸੋਹਣਾ, ਬਹੁਤ ਕੰਪੈਕਟ ਜੀ ਕਾਰ ਹੈ, ਬਹੁਤ ਸੋਹਣੀ ਗੱਡੀ ਆ ਇਹ। ਤੇ ਇੰਟੀਰੀਅਰ ਦੇਖ ਲਓ, ਇੰਟੀਰੀਅਰ ਵੀ ਪੂਰਾ ਸੋਹਣਾ ਗੱਡੀ ਦਾ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਹੈ ਜੀ। ਕੀ ਆਉਂਦਾ ਜੀ ਇੰਨੇ ਦਾ? ਬਹੁਤ ਘੱਟ ਵਾਜਬ ਰੇਟ ਦੀ ਗੱਡੀ ਹੈ। ਕਮੈਂਟ ਕਰਕੇ ਦੱਸਿਓ ਸਹੀ ਰੇਟ ਹੈ ਕਿ ਗਲਤ ਰੇਟ ਹੈ ਜੀ। ਦੋ ਹਜ਼ਾਰ ਬਾਰਾਂ ਮਾਡਲ K ਦਸ, ਦੋ ਲੱਖ ਦਸ ਹਜ਼ਾਰ ਰੁਪਏ ਦੀ ਰੇਂਜ ਤੇ V X I ਹੈ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਆ, ਸਿਲਵਰ ਰੰਗ ਹੈ। ਤੇ K ਦਸ ਅਲਟੋਆਂ ਦੀ ਸਾਡੇ ਕੋਲ ਬਹਾਰ ਹੈ ਇਸ ਟਾਈਮ ਫੁੱਲ। ਤੁਹਾਨੂੰ ਕਾਰ ਮੇਲੇ ਤੇ ਵੀ ਘੱਟੋ ਘੱਟ ਤੁਹਾਨੂੰ ਪੱਚੀ ਤੀਹ ਗੱਡੀਆਂ ਤੁਹਾਨੂੰ ਅਸੀਂ ਅਲਟੋਆਂ ਦੇ ਵਿੱਚ ਦਵਾਂਗੇ। ਪਹੁੰਚਿਓ ਜਰੂਰ, ਬਹੁਤ ਸੋਹਣੇ ਸੋਹਣੀਆਂ ਗੱਡੀਆਂ ਨੇ। ਸਾਨੂੰ ਪਤਾ ਵੀ ਇਸ ਟਾਈਮ ਮਾਰਕੀਟ ਦੇ ਵਿੱਚ ਕੀ ਰੁਝਾਨ ਆ ਰਿਹਾ ਅੱਗੇ, ਇਹੀ ਗੱਡੀਆਂ ਵਿਕ ਰਹੀਆਂ ਨੇ, ਬਹੁਤ ਗਾਹਕ ਆ ਰਿਹਾ ਇਸ ਟਾਈਮ ਅਲਟੋਆਂ। ਤੇ ਦੋ ਲੱਖ ਦਸ ਹਜ਼ਾਰ ਰੁਪਏ ਦੀ ਰੇਂਜ 'ਚ ਆਹ ਖੜੀ ਆ ਦੋ ਹਜ਼ਾਰ ਦਸ ਮਾਡਲ ਗੱਡੀ ਜੀ, ਇਹ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਰੇਂਜ 'ਚ ਤੁਹਾਨੂੰ ਦੇ ਦਿਆਂਗੇ। ਪਹਿਲੇ ਨਾਂ ਦੀ ਕਾਰ ਆ, ਚਿੱਟਾ ਰੰਗ ਆ, ਚਿੱਟਾ ਲੈਣੀ ਹੈ ਚਿੱਟੀ ਲੈ ਲਓ, ਵੀਹ ਪੱਚੀ ਤੀਹ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ। ਕਿਸੇ ਨੂੰ ਸਿਲਵਰ ਰੰਗ ਵਧੀਆ ਲੱਗਦਾ, ਉਹ ਸਿਲਵਰ ਵੀ ਲੈ ਸਕਦਾ ਜੀ। ਤੇ ਵਧੀਆ ਗੱਡੀ ਆ। ਅੱਛਾ, ਅਗਲੀ ਗੱਡੀ ਆ ਗਈ ਜੀ ਤੁਹਾਡੇ ਕੋਲੇ ਸੈਂਟਰੋ ਦੋ ਹਜ਼ਾਰ ਨੌ ਮਾਡਲ, ਛੋਟੇ ਛੋਟੇ ਬਜਟ ਦੀਆਂ ਕਾਰਾਂ ਨੇ। ਦੇਖੋ, ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਤੁਹਾਨੂੰ ਗੱਡੀ ਕਿਹਾ ਸੀ, ਇਹ ਆ ਗਈ ਜੀ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਗੱਡੀ। ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲੀ ਗੱਡੀ ਆ, ਵਾਈਟ ਕਲਰ ਦੇ ਵਿੱਚ ਆ, ਓਰੀਜਨਲ ਪੇਂਟ ਦੇ ਵਿੱਚ ਆ ਤੇ ਪਾਸ ਤੁਹਾਨੂੰ ਹੋ ਕੇ ਮਿਲੂਗੀ, ਇਹ ਪਾਸਿੰਗ ਇਹਦੀ ਹੋ ਕੇ ਮਿਲੂਗੀ, ਜਾਨੀ ਇਹ ਦੋ ਹਜ਼ਾਰ ਅਠਾਈ ਤੱਕ ਪਾਸ ਹੋ ਕੇ ਮਿਲਣੀ ਆ ਤੁਹਾਨੂੰ ਗੱਡੀ। ਇੰਟੀਰੀਅਰ ਦੇਖ ਲਓ, ਵਧੀਆ ਕਾਰ ਆ। ਗੱਡੀ ਆ ਗਈ ਜੀ ਇਹ ਪੋਲੋ, ਕੰਫਰਟ ਲਾਈਨ ਦੇ ਵਿੱਚ ਹੈ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ, ਸਾਢੇ ਤਿੰਨ ਲੱਖ ਰੁਪਏ ਦੀ ਰੇਂਜ 'ਚ ਗੱਡੀ ਹੈ। ਗੱਡੀ ਆ ਲਗਭਗ ਓਰੀਜਨਲ ਪੇਂਟ ਦੀ, ਸੋਹਣੀ ਕਾਰ ਆ ਪੂਰੀ, ਇੰਟੀਰੀਅਰ ਵਗੈਰਾ ਪੂਰਾ ਵਧੀਆ, ਚਲਾਵਾ ਪੂਰਾ ਮਸਤ ਆ ਗੱਡੀ ਦਾ। ਤੇ ਵਿਚਾਰਲਾ ਮਾਡਲ ਆ ਗਿਆ, ਯਾਨੀ ਕੰਫਰਟ ਲਾਈਨ ਮਤਲਬ ਵਿਚਾਰਲਾ ਮਾਡਲ। ਇੰਟੀਰੀਅਰ ਵੀ ਤੁਹਾਨੂੰ ਇੱਕ ਵਾਰੀ ਨਿਗਾਹ ਮਰਵਾ ਦਿੰਦੇ। ਇੰਟੀਰੀਅਰ ਦੇਖੋ ਗੱਡੀ ਦਾ, ਬਹੁਤ ਸ਼ਾਨਦਾਰ ਆ ਗੱਡੀ ਦਾ। ਤੇ ਦੂਜੇ ਨਾਂ ਤੇ ਗੱਡੀ ਆ, ਨੰਬਰ ਪੰਜਾਬ ਆ ਜੀ। ਲਗਭਗ ਤੁਹਾਨੂੰ ਪੰਜਾਬ ਨੰਬਰ ਗੱਡੀਆਂ ਜ਼ਿਆਦਾ ਮਿਲਣਗੀਆਂ, ਇੱਕ ਅੱਧੀ ਗੱਡੀ ਜਿਵੇਂ ਆ ਗਈ ਜੀ ਤੁਹਾਡੇ ਸਾਹਮਣੇ ਬਰੀਜ਼ਾ, ਇਹ ਵੀ ਤੁਹਾਨੂੰ ਸਵਾ ਪੰਜ ਲੱਖ ਰੁਪਏ ਦੀ ਬਰੀਜ਼ਾ ਦਵਾਂਗੇ, ਸਵਾ ਪੰਜ ਲੱਖ ਰੁਪਏ ਦੀ। ਸਤਾਰਾਂ ਮਾਡਲ ਗੱਡੀ ਆ ਜੀ ਇਹ ਤੇ ਚੱਲੀ ਹੋਈ ਆ ਸਿਰਫ ਓਰੀਜਨਲ ਅੱਸੀ ਹਜ਼ਾਰ ਕਿਲੋਮੀਟਰ, ਦੋ ਟਾਇਰ ਹਲੇ ਤੱਕ ਨਾਲ ਦੇ ਲਈ ਫਿਰਦੀ ਆ ਗੱਡੀ। ਤੇ ਬਹੁਤ ਸੋਹਣੀ ਸ਼ਾਨਦਾਰ ਗੱਡੀ ਆ ਤੇ ਚਲਾਵਾ ਚਲੂਵਾ ਪੂਰਾ ਮਸਤ ਆ ਗੱਡੀ ਦਾ। ਤੇ ਸਵਾ ਪੰਜ ਲੱਖ ਰੁਪਏ ਦੀ ਗੱਡੀ ਆ ਸਿਰਫ ਜੀ। ਵਿੱਚੋਂ ਇੰਟੀਰੀਅਰ ਦੇਖ ਲਓ, ਬਹੁਤ ਸੋਹਣਾ ਗੱਡੀ ਦਾ, ਇੰਟੀਰੀਅਰ ਦੀ ਪੂਰੀ ਸਾਫ਼ ਹੈ। L D I optional model ਦੇ ਵਿੱਚ ਆ ਗੱਡੀ ਇਹ, ਸਵਾ ਪੰਜ ਲੱਖ ਰੁਪਏ ਦੀ ਐਨ ਓ ਸੀ ਦੇ ਨਾਲ। ਪੰਜ ਲੱਖ ਦਾ ਇਹ ਗੱਡੀ ਤੇ ਲੋਨ ਵੀ ਲੈ ਦਾਂਗੇ। ਇਹ ਗੱਡੀ ਆ ਗਈ ਜੀ ਅੱਗੇ ਮਰਾਜ਼ੋ, ਦੋ ਹਜ਼ਾਰ ਵੀਹ ਮਾਡਲ ਗੱਡੀ ਆ, ਐਮ ਟੂ ਮਾਡਲ ਦੇ ਵਿੱਚ ਆ। ਪੈਸੇ ਜਾਇਜ਼ ਲੈਣਾ ਚਾਹੁੰਦੇ ਹੋ, ਸੱਤ ਸੀਟਰ ਗੱਡੀ ਲੈਣਾ ਚਾਹੁੰਦੇ ਹੋ, ਹੋਰ ਕੋਈ ਗੱਡੀ ਤੁਹਾਨੂੰ ਇਹ ਰੇਂਜ 'ਚ ਨਹੀਂ ਮਿਲਣੀ। ਸਵਾ ਛੇ ਲੱਖ ਰੁਪਏ ਦੀ ਗੱਡੀ ਹੈ ਜੀ ਇਹ, ਵੀਹ ਮਾਡਲ, ਵੀਹ ਮਾਡਲ ਐਮ ਟੂ ਮਾਡਲ ਦੇ ਵਿੱਚ ਆ। ਚਾਹੇ ਪ੍ਰਾਈਵੇਟ ਰੱਖਣੀ ਹੈ, ਚਾਹੇ ਟੈਕਸੀ ਚਲਾਉਣੀ ਹੈ, ਦੋਨੇ ਪਾਸੇ ਦੋਨੇ ਉਹਨਾਂ ਵਾਸਤੇ ਬਜਟ 'ਚ ਆਉਣ ਵਾਲੀ ਕਾਰ ਹੈ, ਕਿਉਂਕਿ ਗੱਡੀ ਦੀ ਐਵਰੇਜ ਹੈ ਜਿਹੜੀ ਉਹ ਅਠਾਰਾਂ ਤੋਂ ਵੀਹ ਦੀ ਆ। ਇੰਟੀਰੀਅਰ ਦੇਖ ਲਓ, ਕੈਪਟਨ ਸੀਟਾਂ ਵਾਲੀ ਆ, ਪਿੱਛੋਂ ਵੀ ਦੇਖੋ ਤੁਸੀਂ ਕੈਪਟਨ ਸੀਟਾਂ ਨੇ ਮਗਰ। ਇੰਟੀਰੀਅਰ ਬਹੁਤ ਸੋਹਣਾ ਗੱਡੀ ਦਾ ਔਰ ਕੰਫਰਟ ਇਹਦੇ 'ਚ ਬਹੁਤ ਜ਼ਬਰਦਸਤ ਆ ਗੱਡੀ ਦਾ, ਭੜਕਾਉਂਦੀ ਨਹੀਂ, ਸਕਾਰਪੀਓ ਵਾਂਗੂ ਕੁਛ ਨਹੀਂ ਕਰਦੀ। ਤੇ ਸਵਾ ਛੇ ਲੱਖ ਰੁਪਈਆ ਬਹੁਤ ਜਾਇਜ਼ ਰੇਟ ਦੀ ਗੱਡੀ ਆ, ਮਤਲਬ ਛੇ ਪੌਣੇ ਛੇ ਤਾਂ ਇਹ ਗੱਡੀ ਤੇ ਲੋਨ ਵੀ ਹੋ ਜਾਂਦਾ।
ਅਗਲੀ ਗੱਡੀ ਆ ਗਈ ਜੀ ਵੈਨਿਊ, ਦੋ ਹਜ਼ਾਰ ਉੱਨੀ ਮਾਡਲ ਆ ਗੱਡੀ, ਐਸ ਮਾਡਲ ਦੇ ਵਿੱਚ ਆ ਇਹ, ਤੇ ਛੇ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਦਵਾਂਗੇ ਇਹ ਪੈਟਰੋਲ 'ਚ। ਬਹੁਤ ਜਾਇਜ਼ ਰੇਟ ਦੀ ਗੱਡੀ ਆ, ਬਹੁਤ ਸੋਹਣੀ ਗੱਡੀ ਆ। ਮਾੜੀ ਮੋਟੀ ਟਚਿੰਗ ਫਚਿੰਗ ਹੈਗੀ ਆ, ਲੇਕਿਨ ਲੱਗੀ ਵੱਜੀ ਐਕਸੀਡੈਂਟ ਕਿਤੋਂ ਨਹੀਂ ਹੈਗੀ। ਤੇ ਇੰਟੀਰੀਅਰ ਪੂਰਾ ਟੌਪ ਦਾ ਗੱਡੀ ਦਾ, ਸਟੀਅਰਿੰਗ ਕੰਟਰੋਲ, ਐਂਡਰਾਇਡ ਸਿਸਟਮ ਸਭ ਕੁਝ ਲੱਗਿਆ ਹੋਇਆ। ਸੀਟ ਸੂਟ ਕਵਰ ਹੈਗੇ ਨੇ ਨਾਲ ਦੇ, ਬਹੁਤ ਟੌਪ ਤੇ ਪਏ ਨੇ, ਬਿਲਕੁਲ ਸਾਫ਼ ਸੁਥਰੇ ਨੇ। ਤੇ ਗੱਡੀ ਦਾ ਰੇਟ ਹੈ ਜੀ ਛੇ ਲੱਖ ਪਝੱਤਰ ਹਜ਼ਾਰ ਰੁਪਇਆ ਸਾਰਾ ਜੀ। ਹੋਂਡਾ ਸਿਟੀ ਆ ਗਈ ਜੀ। ਹੋਂਡਾ ਸਿਟੀ ਚੌਦਾਂ ਮਾਡਲ ਹੈ, ਸਨਰੂਫ ਵਾਲੀ ਆ, ਡੀਜ਼ਲ ਦੇ ਵਿੱਚ ਆ, ਪੱਚੀ ਤੋਂ ਤੀਹ ਦੀ ਐਵਰੇਜ ਦਿੰਦੀ ਆ ਗੱਡੀ ਇਹ ਜੀ। ਬਹੁਤ ਸ਼ਾਨਦਾਰ ਗੱਡੀ ਆ ਇਹ। ਲਗਭਗ ਇਹ ਮਿਲਦੀਆਂ ਨਹੀਂ ਮਾਰਕੀਟ ਜਦੋਂ ਲੈਣ ਜਾਓ ਸਨਰੂਫ ਵਾਲੀਆਂ। ਤੇ ਅਲਾਏ ਵੀਲ ਆ ਗਏ, ਸਨਰੂਫ ਆ ਗਿਆ, ਸਟੀਅਰਿੰਗ ਕੰਟਰੋਲ ਆ ਗਿਆ। ਇੰਟੀਰੀਅਰ ਤੁਹਾਨੂੰ ਦਿਖਾ ਦਿੰਦੇ ਹਾਂ, ਇੰਟੀਰੀਅਰ ਬਹੁਤ ਸੋਹਣਾ ਕਾਰ ਦਾ। ਲੈਦਰ ਦੇ ਸੀਟ ਕਵਰ ਨੇ ਤੇ ਕੰਪਨੀ ਬਿਲਡ ਵਿੱਚ ਸੀਡੀ ਪਲੇਅਰ ਲੱਗਿਆ ਹੈ, auto climate A C, steering control, A B S ਤੇ ਏਅਰ ਬੈਗ ਦੇ ਨਾਲ ਲੈਸ ਆ ਪੂਰੀ ਗੱਡੀ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ ਜੀ ਚਾਰ ਲੱਖ ਪੰਜਾਹ ਹਜ਼ਾਰ ਰੁਪਈਆ, ਸਾਢੇ ਚਾਰ ਲੱਖ ਰੁਪਏ ਦੀ ਗੱਡੀ ਤੁਹਾਨੂੰ ਇਹ ਦੇ ਦਿਆਂਗੇ। ਪੰਜਾਬ ਦਾ ਨੰਬਰ ਹੈ ਜੀ। ਅਗਲੀ ਗੱਡੀ ਆ ਗਈ ਆ ਸਾਡੇ ਕੋਲ ਹੁਣੀ ਆਈ ਆ ਆਈ ਟਵੰਟੀ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ ਇਹ, ਸਪੋਰਟਸ ਮਾਡਲ ਦੇ ਵਿੱਚ ਹੈ ਤੇ ਅਪੋਲੋ ਦੇ ਟਾਇਰ ਨੇ, ਓਨਰ ਸੈਕਿੰਡ ਆ, ਓਰੀਜਨਲ ਸਾਰੀ ਆ, ਬੰਪਰ ਬੰਪਰ ਪੇਂਟ ਹੁੰਦੇ ਨੇ। ਹੁਣੀ ਆਈ ਆ ਸਾਡੇ ਕੋਲ ਇਹ ਗੱਡੀ ਤੇ ਵਧੀਆ ਕਾਰ ਆ, ਪੂਰੀ ਸ਼ਾਨਦਾਰ ਗੱਡੀ ਆ। ਇੰਟੀਰੀਅਰ ਵਗੈਰਾ ਪੂਰਾ ਵਧੀਆ ਗਾ ਤੇ ਬਾਡੀ ਲਾਈਨ ਦੀ ਪੂਰੀ ਸਾਫ਼ ਆ ਗੱਡੀ। ਵਿੱਚੋਂ ਤੁਹਾਨੂੰ ਦਿਖਾ ਦਿੰਦੇ ਆ, ਹਲੇ ਸਾਫ਼ ਸੂਫ ਹੋਣ ਵਾਲੀ ਆ ਵੈਸੇ। Auto climate A C, steering control ਤੇ ਆਪਣੇ ਲੈਦਰ ਦੇ ਸੀਟ ਕਵਰ। ਗੱਡੀ ਹੈ ਜੀ ਸਵਾ ਪੰਜ ਲੱਖ ਰੁਪਏ ਦੀ। ਸਵਿਫਟ ਨਾਲੋਂ ਕਿਤੇ ਵਧੀਆ ਕਾਰ ਆ, ਸਵਿਫਟ ਤੋਂ ਬਹੁਤ ਉੱਪਰ ਦੀ ਕੁਆਲਿਟੀ ਹੈ ਇਹ ਗੱਡੀ ਦੀ। ਬਿਲਡ ਕੁਆਲਿਟੀ ਲਾ ਲਓ ਜਾਂ ਸੇਫਟੀ ਫੀਚਰ ਲਾ ਲਓ, ਸਾਰਾ ਕੁਝ ਓਕੇ ਆ ਗੱਡੀ ਦਾ। ਲਓ ਜੀ, ਇਸ ਵੀਡੀਓ ਦੀ ਲਾਸਟ ਗੱਡੀ ਆ ਗਈ ਜੀ। ਬਹੁਤ ਸ਼ਾਨਦਾਰ ਗੱਡੀ ਹੈ, ਦੋ ਹਜ਼ਾਰ ਅਠਾਰਾਂ ਮਾਡਲ Z D I। ਇਹ 'ਚ ਇੱਕ ਖੂਬੀ ਤੁਹਾਨੂੰ ਵੀਡੀਓ ਦੇ ਲਾਸਟ ਤੇ ਦੱਸਾਂਗੇ, ਪਹਿਲਾਂ ਤੁਸੀਂ ਗੱਡੀ ਦੇਖ ਲਓ। ਅਲਾਈ ਵੀਲ ਕੰਪਨੀ ਦੇ ਨੇ, ਟਾਇਰ ਵਗੈਰਾ ਬਿਲਕੁਲ ਓਕੇ ਨੇਗੇ ਤੇ ਇੰਟੀਰੀਅਰ ਦੇਖੋ ਤੁਸੀਂ, ਜੈਕ ਵਾਲੀ ਸੀਟ ਆ ਗਈ ਜੀ, ਵੁਡਨ ਟੱਚ ਇੰਟੀਰੀਅਰ ਆ ਗਿਆ ਜੀ, ਸਟੀਅਰਿੰਗ ਦੇ ਕੰਟਰੋਲ ਆ ਗਿਆ, ਆਟੋ ਕਲਾਈਮੇਟ ਏਸੀ ਆ ਗਿਆ। ਅੱਸੀ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਦੇ ਨਾਲ ਚੱਲੀ ਹੋਈ ਆ ਤੇ ਬਹੁਤ ਸ਼ਾਨਦਾਰ ਗੱਡੀ ਹੈ। ਤੇ ਤੁਹਾਨੂੰ ਜੀਤ ਘੁਮਾ ਕੇ ਪਰਲੇ ਪਾਸੇ ਦੀ ਲੈ ਕੇ ਆ ਰਿਹਾ। ਤੇ ਕੋਈ ਵੀ ਗੱਡੀ ਤੁਹਾਨੂੰ ਪਸੰਦ ਆਉਂਦੀ ਆ ਤਾਂ ਹੁਣੀ ਕਾਲ ਕਰਕੇ ਨੀਚੇ ਦਿੱਤੇ ਨੰਬਰਾਂ ਤੇ ਤੁਸੀਂ ਗੱਡੀ ਆਨਲਾਈਨ ਵੀ ਬੁੱਕ ਕਰ ਸਕਦੇ ਹੋ। ਤੇ ਜੋ ਰਿਪੋਰਟ ਤੁਹਾਨੂੰ ਇਹ ਨੰਬਰਾਂ ਤੋਂ ਦਿੱਤੀ ਜਾਊਗੀ, ਉਹ ਬਿਲਕੁਲ ਸਰਟੀਫਾਈਡ ਹੋਊਗੀ, ਬਿਲਕੁਲ ਕਲੀਅਰ ਹੋਊਗੀ। ਤੇ ਗੱਡੀ ਦਾ ਜਿਹੜਾ ਇਹਦਾ ਰੇਟ ਹੈਗਾ, ਉਹ ਹੈਗਾ ਛੇ ਲੱਖ ਰੁਪਈਆ ਜੀ ਨੈਟ ਪ੍ਰਾਈਸ, ਮਤਲਬ ਕੋਈ ਨੈਗੋਸ਼ੀਏਬਲ ਦੇ ਚੱਕਰ 'ਚ ਨਾ ਪਾਉਂਗੇ ਤਾਂ ਵਧੀਆ ਰਹੋਗੇ। ਫਿਰ ਅਸੀਂ ਸਵਾ ਛੇ ਮੰਗਾਂਗੇ, ਨਹੀਂ ਛੇ ਲੱਖ ਰੁਪਏ ਦੀ ਤੁਹਾਨੂੰ ਗੱਡੀ ਦੇਵਾਂਗੇ। ਤੇ ਗੱਡੀ ਇਹ ਲਗਭਗ ਸਵਾ ਪੰਜ ਪੰਜ ਦਾ ਲੋਨ ਹੋ ਸਕਦਾ। ਇਹਦੇ ਇੱਕ ਜਿਹੜੀ ਖੂਬੀ ਹੈ ਇਹਦੀ, ਤਿੰਨ ਮਹੀਨੇ ਦੀ ਤਿੰਨ ਸਰਵਿਸਾਂ ਇਹਦੀਆਂ ਮਰੂਤੀ ਵੱਲੋਂ ਫ੍ਰੀ ਨੇ। ਕਿਸੇ ਵੀ ਇੰਡੀਆ ਦੇ ਕਿਸੇ ਵੀ ਸਰਵਿਸ ਸਟੇਸ਼ਨ ਤੋਂ ਤੁਸੀਂ ਜਾ ਕੇ ਕਰਵਾ ਸਕਦੇ ਹੋ ਤੇ ਛੇ ਮਹੀਨੇ ਦੀ ਵਾਰੰਟੀ ਹੈ ਇਹ ਗੱਡੀ ਦੇ ਨਾਲ। ਤੇ ਇਹ ਗੱਡੀਆਂ ਸਾਡੇ ਕੋਲ ਆਈਆਂ ਸੀਗੀਆਂ ਜੀ Dhuri Car Bazar ਬ੍ਰਾਂਚ ਜਿਹੜੀ ਸਾਡੀ ਬਰਨਾਲਾ ਕੋਲੇ, ਤੇ ਲੋਨ ਫੈਸਿਲਿਟੀ ਹਰ ਗੱਡੀ ਤੇ ਤੁਹਾਨੂੰ ਮਿਲੂਗੀ। ਤੇ ਕੋਈ ਕੁਐਰੀ ਆ, ਕੋਈ ਗੱਲਬਾਤ ਕਰਨੀ ਆ, ਤਾਂ ਤੁਸੀਂ ਜਦੋਂ ਮਰਜ਼ੀ ਕਾਲ ਕਰਕੇ ਆਪਦੀ ਗੱਲਬਾਤ ਕਲੀਅਰ ਕਰ ਸਕਦੇ ਹੋ। ਹਰਜਿੰਦਰ ਜੀ, ਤੁਹਾਨੂੰ ਮਿਲਾਉਂਦੇ ਹਾਂ ਸੱਚ ਹਰਜਿੰਦਰ ਜੀ ਨੂੰ, ਆ ਜਾਓ। ਸਾਹਮਣੇ ਬੈਠੇ ਨੇ ਹਰਜਿੰਦਰ ਸਿੰਘ ਜੀ ਤੇ ਇੱਧਰ ਬੈਠੇ ਨੇ ਜਗਰੂਪ ਸਿੰਘ ਜੀ, ਨੀਵੀਂ ਜੀ ਬਾਈ ਬੈਠੇ ਨੇ, ਥੋੜ੍ਹਾ ਕੰਮ ਕਰ ਰਹੇ ਨੇਗੇ। ਤੇ ਇਹ ਆਪਣਾ ਹਰਜਿੰਦਰ ਜੀ ਜਿਹੜੇ ਇੱਥੇ ਬ੍ਰਾਂਚ ਨੂੰ ਦੇਖਦੇ ਨੇਗੇ, ਤੇ ਐ ਵੀ ਮੇਰਾ ਕੰਮ ਹੈ ਵੀਡੀਓ ਬਣਾਉਣਾ, ਮਤਲਬ ਇਹਨਾਂ ਦਾ ਕੰਮ ਹੈ ਅੱਗੇ ਤੁਹਾਨੂੰ ਤੁਹਾਡੀ ਸੰਭਾਲ ਕਰਨਾ। ਮਤਲਬ ਬਹੁਤ ਵਧੀਆ ਸੁਭਾਅ ਦੇ, ਨਿੱਘੇ ਸੁਭਾਅ ਦੇ ਇਨਸਾਨ ਨੇ ਤੇ ਬਹੁਤ ਵਧੀਆ ਡੀਲ ਕਰਦੇ ਨੇ। ਤੁਸੀਂ ਜਦੋਂ ਮਰਜ਼ੀ ਆ ਕੇ ਇਹਨਾਂ ਨੂੰ ਬਰਨਾਲੇ ਇਹਨਾਂ ਨਾਲ ਆ ਕੇ ਸੰਪਰਕ ਕਰ ਸਕਦੇ ਹੋ ਕਿ ਕੋਈ ਵੀ ਗੱਡੀ ਨੇ, ਇਹਨਾਂ ਦਾ ਹੀ ਨੰਬਰ ਪਾਇਆ ਹੈ ਵੀਡੀਓ ਦੇ ਉੱਤੇ। ਡਿਜ਼ਾਇਰ ਇਹਨਾਂ ਨੂੰ ਮਿਲਾਉਣ ਦਾ ਮਤਲਬ ਇਹ ਸੀ, ਕਈ ਵਾਰ ਤੁਸੀਂ ਮੈਨੂੰ ਆ ਕੇ ਪੁੱਛਣ ਲੱਗ ਜਾਂਦੇ ਹੋ ਬ੍ਰਾਂਚ, ਤਾਂ ਮੈਂ ਘੁੰਮਦਾ ਫਿਰਦਾ ਰਹਿੰਦਾ, ਇਸ ਕਰਕੇ ਮੇਰੀ ਮੁਲਾਕਾਤ ਨਹੀਂ ਹੋ ਪਾਉਂਦੀ। ਤਾਂ ਇਹਨਾਂ ਨੂੰ ਤੁਸੀਂ ਜਦੋਂ ਮਰਜ਼ੀ ਆ ਕੇ ਇਹ ਬ੍ਰਾਂਚ ਦੇ ਵਿੱਚ ਮਿਲ ਸਕਦੇ ਹੋ, ਬਹੁਤ ਵਧੀਆ ਬੰਦੇ ਨੇ। ਤੇ ਇਸ ਤਰ੍ਹਾਂ ਦੀਆਂ ਹੋਰ ਬਹੁਤ ਸੋਹਣੀ ਸੋਹਣੀਆਂ ਵੀਡੀਓ ਸਾਡੀਆਂ YouTube ਦੇ ਉੱਪਰ, Facebook, Insta channel ਦੇ ਉੱਪਰ ਸਾਡੀਆਂ ਪੈਂਦੀਆਂ ਰਹਿੰਦੀਆਂ ਨੇ। ਪੇਜ ਨੂੰ ਫੋਲੋ ਕਰਕੇ ਰੱਖੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।